ਪਰ ਕਈ ਨਿਹੰਗ ਸਿੰਘ ਜਥੇਬੰਦੀਆਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸ਼ੀਸ਼ੇ ਤੋੜ ਰਹੇ ਨੇ, ਨੁਕਸਾਨ ਕਰ ਰਹੇ ਨੇ।
ਸਾਰਿਆਂ ਨੂੰ ਬੇਨਤੀ ਆ ਵੀ ਇਹਨੂੰ ਫਿਲਮ ਨੂੰ ਵੇਖੋ। ਜਿਹੜਾ ਸਾਡੀ 18ਵੀਂ ਤੇ 19ਵੀਂ ਸਦੀ ਦਾ ਇਤਿਹਾਸ ਹੈ ਨਾ, ਉਹ ਇਹਦੇ ਵਿੱਚੋਂ ਝਲਕਦਾ ਵਾ, ਉਹ ਜ਼ਰੂਰ ਵੇਖਣਾ ਚਾਹੀਦਾ। ਹਾਂ, ਆਪਾਂ ਪਹਿਲਾਂ ਹੀ ਕਮੀਆਂ ਲੱਭਣ ਲੱਗ ਪੈਂਦੇ ਆ, ਕਿਉਂਕਿ ਇਹ ਜਿਸ ਹਿਸਾਬ ਨਾਲ ਫਿਲਮ ਬਣੀ ਆ ਨਾ, ਇਹਦਾ ਅਗਲਾ ਦੂਜਾ ਭਾਗ ਵੀ ਆਊਗਾ। ਤੇ ਆਪਾਂ ਜੇ ਕਿਸੇ ਨੂੰ ਕੋਈ ਇਤਰਾਜ਼ ਆ ਨਾ, ਉਹ ਗਿੱਪੀ ਗਰੇਵਾਲ ਨਾਲ ਬਹਿ ਜੇ, ਉਹਨੂੰ ਦੱਸੇ, ਉਹ ਸੁਧਾਰ ਕਰ ਲੂਗਾ। ਬਾਕੀ ਫਿਲਮ ਵੇਖਣ ਵਾਲੀ ਆ।
ਜਿਵੇਂ ਇਸ ਫਿਲਮ ਦੇ ਵਿੱਚ ਬਚਨਾ ਕਿਰਦਾਰ ਸੀਗਾ, ਉਹਨੇ ਆਪਣੇ ਨਾਲ ਮਾੜੀ ਕੀਤੀ, ਆਪਣੇ ਨਿਹੰਗ ਸਿੰਘ ਜਥੇਬੰਦੀਆਂ ਹੁਣ ਲੱਤਾਂ ਖਿੱਚਦੀਆਂ ਨੇ।
ਹਰ ਭਗਤ ਨਿਰੰਜਣੀਏ ਨੂੰ ਤੁਸੀਂ ਜਾਣਦੇ ਜੇ? ਜਾਣਦੇ?
ਬਿਲਕੁਲ।
ਹਾਂਜੀ, ਤੇ ਫਿਰ ਉਹ ਹਰ ਥਾਂ ਹੀ ਹੁੰਦਾ ਇਹੋ ਜਿਹਾ, ਹਰ ਭਗਤ ਨਿਰੰਜਣੀਆ ਤੇ ਕਿਤੇ ਨਾ ਕਿਤੇ ਪੈਦਾ ਹੋ ਹੀ ਜਾਂਦਾ।
ਖਾਲਸਾ ਜੀ, ਤੁਸੀਂ ਮਹਿਸੂਸ ਕਰਦੇ ਹੋ ਕਿ ਹੁਣ ਤਾਂ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਟਾਈਮ ਆ ਤਾਂ ਕਿ ਏਦਾਂ ਦਾ ਸਿਨੇਮਾ ਬਣੇ?
ਮੈਂ ਤੇ ਪਹਿਲਾਂ ਹੀ ਤੁਹਾਨੂੰ ਉਹ ਗੱਲ ਕਹਿਤੀ ਆ ਵੀ ਆਪਾਂ ਇੱਥੇ ਜਿਹੜੇ ਪ੍ਰਵਾਸੀ ਐਕਟਰ ਨੇ ਨਾ, ਉਹਨਾਂ ਨੂੰ ਕਰੋੜਾਂ ਦੇ ਇੱਥੋਂ ਪੰਜਾਬ ਦੇ ਵਿੱਚੋਂ ਫਿਲਮਾਂ ਦੇ ਆਮਦਨ ਕਰਾਈ ਆ। ਆਪਾਂ ਬਜਰੰਗੀ ਭਾਈਜਾਨ ਵਰਗੀ ਫਿਲਮ ਨੂੰ ਕਰੋੜਾਂ ਦੀ ਆਮਦਨ ਕਰਾਈ, ਬਾਹੂਬਲੀ ਵਰਗੀ ਫਿਲਮ ਨੂੰ ਇੱਥੇ ਕਰੋੜਾਂ ਰੁਪਏ ਵਿੱਚ ਉਹਨੇ ਕਮਾਇਆ, ਗਦਰ ਫਿਲਮ ਨੇ ਕਰੋੜਾਂ ਰੁਪਈਆ ਕਮਾਇਆ। ਹਾਂ, ਜੇ ਕੋਈ ਸਾਡੇ ਇਤਿਹਾਸਕ ਪੱਖ ਨੂੰ ਆਪਣਾ ਪੇਸ਼ ਕਰ ਰਹੀ ਆ ਕੋਈ ਪੰਜਾਬੀ ਫਿਲਮ, ਜਿਹਦੇ ਵਿੱਚ ਅਸੀਂ ਤੇ ਵੇਖਿਆ ਵਾ ਵੀ ਜੇ 19-21 ਨੂੰ ਛੱਡ ਕੇ ਉਹ ਬਹਿ ਕੇ ਗੱਲਾਂ ਹੋ ਜਾਂਦੀਆਂ, ਫਿਲਹਾਲ ਇਹ ਫਿਲਮ ਵੇਖਣ ਵਾਲੀ ਆ। ਇਹਦਾ ਅਗਲਾ ਜਿਹੜੇ ਹਿਸਾਬ ਨਾਲ ਇਹ ਫਿਲਮ ਬਣੀ, ਦੂਜਾ ਭਾਗ ਵੀ ਜ਼ਰੂਰ ਬਣੂਗਾ, ਕਿਉਂਕਿ ਇਹਨੂੰ ਪੂਰਾ ਉਹਨਾਂ ਐਂਡ ਨਹੀਂ ਕੀਤਾ। ਦੂਜਾ ਭਾਗ ਵੀ ਇਹਦਾ ਜ਼ਰੂਰ ਬਣੂਗਾ। ਹਾਂ, ਜੇ ਕਿਸੇ ਨੂੰ ਇਤਰਾਜ਼ ਆ ਨਾ, ਤੇ ਅਸੀਂ ਉਹਨੂੰ ਗਿੱਪੀ ਗਰੇਵਾਲ ਨਾਲ ਬਹਾ ਦਾਂਗੇ, ਉਹਨੂੰ ਦੱਸ ਦੇਣ ਵੀ ਕਿਉਂਕਿ ਕਈ ਗੱਲਾਂ ਜਿਹੜੀਆਂ ਸਾਨੂੰ ਨਹੀਂ ਪਤਾ, ਉਹ ਦੂਜੇ ਜਿਹੜੇ ਸਾਡੇ ਗੁਰਸਿੱਖ ਵੀਰ ਨੇ ਉਹਨਾਂ ਨੂੰ ਪਤਾ। ਸਾਰਿਆਂ ਦੀ ਸਲਾਹ ਲੈ ਕੇ ਉਹ ਗਿੱਪੀ ਗਰੇਵਾਲ ਨੂੰ ਵੀ ਕਵਾਂਗੇ ਵੀ ਅਗਲੀ ਜਿਹੜੀ ਫਿਲਮ ਇਹਦਾ ਜਿਹੜਾ ਅਗਲਾ ਤੂੰ ਭਾਗ ਤਿਆਰ ਕਰਦਾ ਨਾ, ਬਹਿ ਕੇ ਜੇ ਕੋਈ ਕਮੀ ਪੇਸ਼ੀ ਰਹਿ ਗਈ ਆ, ਉਹ ਵੀ ਕੱਢ ਦਿਆਂਗੇ।
ਬਾਬਾ ਜੀ, ਇਹ ਖਾਲਸਾ ਜਿਹੜਾ ਆ ਉਹ ਰਾਖੀ ਲਈ ਬਣਿਆ, ਪਰ ਕਈ ਨਿਹੰਗ ਸਿੰਘ ਜਥੇਬੰਦੀਆਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸ਼ੀਸ਼ੇ ਤੋੜ ਰਹੇ ਨੇ, ਨੁਕਸਾਨ ਕਰ ਰਹੇ ਨੇ।
ਦੇਖੋ ਜੀ, ਅਸੀਂ ਤੇ ਆਪਣੀ ਗੱਲ ਕਰਾਂਗੇ, ਜਿਹੜਾ ਮੈਂ ਤੇ ਸਾਰਿਆਂ ਨੂੰ ਇਹੋ ਬੇਨਤੀ ਕਰੂੰਗਾ, ਮੈਂ ਤੇ ਵਾਰ-ਵਾਰ ਦੋ ਤਿੰਨ ਵਾਰ ਤੁਹਾਨੂੰ ਇਹੋ ਕਹਿਤਾ ਵਾ ਵੀ ਜਿਹੜੀਆਂ ਕੋਈ 19-21 ਰਹਿ ਗਈ ਹੋਊਗੀ ਫਿਲਮ 'ਚ, ਉਹ ਉਹਦੇ ਨਾਲ ਬਹਿ ਕੇ ਕਰ ਲੈਣ। ਬਾਕੀ ਫਿਲਹਾਲ ਫਿਲਮ ਤੇ ਵੇਖਣ, ਫਿਲਮ ਦੇ ਵਿੱਚ ਫਿਲਮ ਵੇਖਣ,
ਫਿਲਮ ਵੇਖ ਕੇ।
ਬਿਨਾਂ ਵੇਖੇ ਅੰਦਾਜ਼ਾ ਲਗਾਈ ਜਾ ਰਹੇ ਆ।
ਫਿਲਮ ਵੇਖਣ, ਫਿਲਮ ਦੇ ਵਿੱਚ ਚੰਗੀਆਂ ਗੱਲਾਂ ਨੇ। ਜਿਹੜਾ ਸਾਡਾ ਇਤਿਹਾਸਕ ਪੱਖ ਆ, ਜਿਹੜਾ ਆਪਾਂ ਸਪੀਕਰਾਂ ਦੇ ਰਾਹੀਂ ਸੁਣਦੇ ਆ ਜਾਂ ਕਥਾ ਦੇ ਰਾਹੀਂ ਸੁਣਦੇ ਰਹੇ ਆ, ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚੋਂ ਇਤਿਹਾਸਕ ਪੱਖ ਸੁਣਦੇ ਆ ਨਾ ਵੀ ਫਲਾਣਾ ਉਹ ਦੂਜੇ ਅਗਲੇ ਬੰਨਿਓਂ ਮੁਹੰਮਦ ਖਾਨ ਆਇਆ ਸੀ, ਕਾਲੇ ਖਾਨ ਆਇਆ ਸੀ, ਹੈਂ, ਸੈਦ ਖਾਨ ਚੜ੍ਹ ਕੇ ਆਇਆ ਸੀ, ਉਹ ਬੜਾ ਬਲੀ ਸੀ। ਉਹ ਜਿਹੀਆਂ ਚੀਜ਼ਾਂ ਵਿੱਚ ਵੇਖਣ ਵਾਲੀਆਂ, ਤੇ ਅੱਗੋਂ ਬਾਬੇ ਬਚਿੱਤਰ ਸਿੰਘ ਵਰਗਾ ਕਾਰੇ ਜੇ ਸਰੀਰ ਦਾ ਸਿੰਘ ਵੀ ਲੜਿਆ ਸੀ। ਇਹੋ ਜਿਹੀਆਂ ਚੀਜ਼ਾਂ ਇਹਦੇ ਵਿੱਚ ਵੇਖਣ ਵਾਲੀਆਂ ਨੇ, ਕਿਉਂਕਿ ਹੁਣ ਸਮਾਂ ਪਿਆ, ਮੈਂ ਤਾਂ ਤੁਹਾਨੂੰ ਜਦੋਂ ਆਪਾਂ ਅੰਦਰ ਆਏ ਉਦੋਂ ਵੀ ਦੱਸਤਾ ਸੀ ਵੀ ਹਰ ਕੋਈ ਕਿਹੜਾ ਵਾ ਪੰਜਾਬ ਦੇ ਵਿੱਚ, ਭਾਵੇਂ ਉਹ ਪ੍ਰਚਾਰਕ ਆ, ਭਾਵੇਂ ਉਹ ਹੈੱਡ ਗ੍ਰੰਥੀ ਆ, ਭਾਵੇਂ ਉਹ ਗ੍ਰੰਥੀ ਆ, ਗਿਆਨੀ ਆ, ਕਿਹੜਾ ਮੋਬਾਈਲ ਦੀ ਵਰਤੋਂ ਨਹੀਂ ਕਰ ਰਿਹਾ, ਕਿਹੜਾ YouTube ਦੀ ਵਰਤੋਂ ਨਹੀਂ ਕਰ ਰਿਹਾ, ਕਿਹੜਾ ਉਹਦੇ ਵਿੱਚੋਂ ਚੰਗੀਆਂ ਮਾੜੀਆਂ ਚੀਜ਼ਾਂ, ਉਹਦੇ ਚੋਂ ਚੰਗੀਆਂ ਗੱਲਾਂ ਵੀ ਲੱਭਦਾ ਵਾ, ਉਹਨੂੰ ਮਾੜੀਆਂ ਨੂੰ ਪਰੇ ਵੀ ਕਰਦਾ ਵਾ, ਕਿਹੜਾ ਵਾ ਬੰਦਾ। ਇਸ ਕਰਕੇ ਜੇ ਸੋਸ਼ਲ ਮੀਡੀਆ ਦੇ ਰਾਹੀਂ ਕੋਈ ਪੰਜਾਬ ਦੇ ਆਪਣਾ ਪੰਜਾਬੀ ਸਿਨੇਮੇ ਦੇ ਰਾਹੀਂ ਸਾਨੂੰ ਕੋਈ ਇਤਿਹਾਸਕ ਪੱਖ ਮਿਲ ਰਿਹਾ ਵਾ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਕਾਇਦਾ ਮਨਜ਼ੂਰੀ ਲੈ ਕੇ ਉਹਨਾਂ ਨੇ ਫਿਲਮ ਤਿਆਰ ਕੀਤੀ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਸੀ ਵੀ ਆਹ ਆਹ ਚੀਜ਼ਾਂ ਤੁਸੀਂ ਕਰ ਸਕਦੇ, ਆਹ ਚੀਜ਼ਾਂ ਨਹੀਂ ਕਰ ਸਕਦੇ।
ਉਹ ਵੇਖ ਲੈਣ ਆ ਕੇ, ਵੇਖ ਕੇ ਕਰ ਲੈਣ, ਜੇ ਕੋਈ ਇਹ ਤੇ ਆ ਵੀ ਬਹਿ ਕੇ ਗੱਲ ਕਰ ਲੈਣ।
ਗਿੱਪੀ ਗਰੇਵਾਲ ਦੇ ਤਿੰਨ ਪੁੱਤਰ ਨੇ ਕੇਸਾਧਾਰੀ ਨੇ ਇਸ ਫਿਲਮ ਦੇ ਵਿੱਚ, ਪਰ ਕਈ ਲੋਕ ਉਹ ਸਵਾਲ ਖੜੇ ਕਰ ਰਹੇ ਨੇ ਜਿਨ੍ਹਾਂ ਨੇ ਕੇਸ ਤੱਕ ਨਹੀਂ ਰੱਖੇ, ਦਾੜੀਆਂ ਕਟਾਈਆਂ।
ਮੈਂ ਤੇ ਅੱਗੇ ਮੈਂ ਤਾਂ ਫਿਲਮ ਵੇਖ ਕੇ ਖੁਸ਼ ਹਾਂ, ਸਾਰੇ ਪਰਿਵਾਰ ਨੇ ਹੀ ਫਿਲਮ ਬਣਾਤੀ ਹੈ।
ਠੀਕ।
ਹਾਂ, ਬਾਕੀ ਵਧੀਆ ਫਿਲਮ ਵਧੀਆ ਵਾ, ਇਹਨੂੰ ਫਿਲਮ ਨੂੰ ਸਾਰੇ ਵੇਖਣ। ਦੂਜੇ ਐਕਟਰਾਂ ਦੀਆਂ, ਬਾਲੀਵੁੱਡ ਦੇ ਐਕਟਰਾਂ ਨੂੰ ਕਰੋੜਾਂ ਰੁਪਈਆ ਪੰਜਾਬ ਚੋਂ ਕਮਾ ਕੇ ਦੇ ਸਕਦੇ ਆਂਗੇ, ਇਹਦੇ ਤੁਹਾਡੇ ਪੰਜਾਬ ਦਾ ਪੁੱਤ ਆ, ਇਹਦੀ ਮਦਦ ਕਰੋ।
ਠੀਕ, ਧੰਨਵਾਦ।